ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 2209 ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ 21 ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ 825 ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1868 ਹਥਿਆਰ ਤੇ 501 ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਇਸ ਵਕਤ Harike Barrage ਤੇ ਮੌਜੂਦ ਆ। ਦੱਸ ਦਈਏ ਕਿ ਜਿੱਥੇ ਪਾਣੀ ਦਾ ਲੈਵਲ ਦਿਨ ਪੇ ਦਿਨ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਤੇਜ਼ ਬਾਰਿਸ਼ ਜਿਹੜੀ ਆ ਹੁਣ ਵੀ ਲੱਗੀ ਹੋਈ ਹੈ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ 2,97,000 ਕਿਊਸਿਕ ਪਾਣੀ ਦੀ ਆਮਦ ਹੋ ਰਹੀ ਹੈ ਅਤੇ ਅੱਗੇ ਹਥਾੜ ਖੇਤਰ, ਹੁਸੈਨੀਵਾਲਾ ਅਤੇ ਫਿਰੋਜ਼ਪੁਰ ਨੂੰ ਇਹ ਪਾਣੀ 2,80,000 ਕਿਊਸਿਕ ਇੱਥੋਂ ਛੱਡਿਆ ਜਾ ਰਿਹਾ। ਹਲੇ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਇੱਥੇ Harike Barrage ਤੇ ਪਾਣੀ ਹੋਰ ਵੱਧ ਸਕਦਾ ਹੈ ਔਰ ਪਿੱਛੋਂ ਪਾਣੀ ਹੋਰ ਆ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਕਈ ਏਕੜ ਫਸਲ ਦਾ ਨੁਕਸਾਨ ਇਸ ਪਾਣੀ ਨੇ ਤਬਾਹੀ ਮਚਾਈ ਹੈ ਔਰ ਕਈ ਏਕੜ ਫਸਲ ਜਿਹੜੀ ਹੈ ਮੰਡ ਖੇਤਰ, ਹਥਾੜ ਖੇਤਰ ਦੇ ਵਿੱਚ ਜਿਹੜੀ ਹੈ ਵੱਡੇ ਪੱਧਰ ਤੇ ਬਰਬਾਦ ਹੋਈ ਹੈ। ਉਸੇ ਤਰੀਕੇ ਨਾਲ ਪ੍ਰਸ਼ਾਸਨਿਕ ਅਮਲਾ ਵੀ ਦਾਅਵਾ ਕਰ ਰਿਹਾ ਕਿ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ ਔਰ ਲਗਾਤਾਰ ਉਹਨਾਂ ਦਾ ਇਹੀ ਦਾਅਵਾ। ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਲੈਵਲ ਇਸ ਵਕਤ ਬਰਾਜ ਦੇ ਜਿਹੜੇ 31 ਗੇਟ ਨੇ, ਇਹ ਸਾਰੇ ਖੋਲੇ ਗਏ ਨੇ। ਅੱਗੇ ਪਾਣੀ ਜਿਹੜਾ ਸਪੀਡ ਦੇ ਨਾਲ ਕਿਸ ਤਰੀਕੇ ਨਾਲ ਜਾਂਦਾ ਹੋਇਆ ਦਿਖਾਈ ਦੇ ਰਿਹਾ, ਤੁਹਾਨੂੰ Dainik Savera ਤੇ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਇਹ ਪਾਣੀ ਦਾ ਲੈਵਲ ਇੱਥੇ ਵਾਧਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਕਿਸਾਨ ਪਾਣੀ ਦਾ ਲੈਵਲ ਵਾਧਾ ਦੇਖ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅੱਜ ਦੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਹਾਲੇ ਸੰਭਾਵਨਾ ਹੈ ਕਿ ਪਾਣੀ ਹੋਰ ਵੱਧ ਸਕਦਾ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਇਸ ਵਕਤ Harike Barrage ਤੇ ਮੌਜੂਦ ਆ। ਦੱਸ ਦਈਏ ਕਿ ਜਿੱਥੇ ਪਾਣੀ ਦਾ ਲੈਵਲ ਦਿਨ ਪੇ ਦਿਨ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਤੇਜ਼ ਬਾਰਿਸ਼ ਜਿਹੜੀ ਆ ਹੁਣ ਵੀ ਲੱਗੀ ਹੋਈ ਹੈ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ 2,97,000 ਕਿਊਸਿਕ ਪਾਣੀ ਦੀ ਆਮਦ ਹੋ ਰਹੀ ਹੈ ਅਤੇ ਅੱਗੇ ਹਥਾੜ ਖੇਤਰ, ਹੁਸੈਨੀਵਾਲਾ ਅਤੇ ਫਿਰੋਜ਼ਪੁਰ ਨੂੰ ਇਹ ਪਾਣੀ 2,80,000 ਕਿਊਸਿਕ ਇੱਥੋਂ ਛੱਡਿਆ ਜਾ ਰਿਹਾ। ਹਲੇ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਇੱਥੇ Harike Barrage ਤੇ ਪਾਣੀ ਹੋਰ ਵੱਧ ਸਕਦਾ ਹੈ ਔਰ ਪਿੱਛੋਂ ਪਾਣੀ ਹੋਰ ਆ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਕਈ ਏਕੜ ਫਸਲ ਦਾ ਨੁਕਸਾਨ, ਇਸ ਪਾਣੀ ਨੇ ਤਬਾਹੀ ਮਚਾਈ ਹੈ ਔਰ ਕਈ ਏਕੜ ਫਸਲ ਜਿਹੜੀ ਹੈ ਮੰਡ ਖੇਤਰ, ਹਥਾੜ ਖੇਤਰ ਦੇ ਵਿੱਚ ਜਿਹੜੀ ਹੈ ਵੱਡੇ ਪੱਧਰ ਤੇ ਬਰਬਾਦ ਹੋਈ ਹੈ। ਉਸੇ ਤਰੀਕੇ ਨਾਲ ਪ੍ਰਸ਼ਾਸਨਿਕ ਅਮਲਾ ਵੀ ਦਾਅਵਾ ਕਰ ਰਿਹਾ ਕਿ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ ਔਰ ਲਗਾਤਾਰ ਉਹਨਾਂ ਦਾ ਇਹੀ ਦਾਅਵਾ। ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਲੈਵਲ ਇਸ ਵਕਤ ਬਰਾਜ ਦੇ ਜਿਹੜੇ 31 ਗੇਟ ਨੇ, ਇਹ ਸਾਰੇ ਖੋਲੇ ਗਏ ਨੇ। ਅੱਗੇ ਪਾਣੀ ਜਿਹੜਾ ਸਪੀਡ ਦੇ ਨਾਲ ਕਿਸ ਤਰੀਕੇ ਨਾਲ ਜਾਂਦਾ ਹੋਇਆ ਦਿਖਾਈ ਦੇ ਰਿਹਾ, ਤੁਹਾਨੂੰ Dainik Savera ਤੇ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਇਹ ਪਾਣੀ ਦਾ ਲੈਵਲ ਇੱਥੇ ਵਾਧਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਕਿਸਾਨ ਪਾਣੀ ਦਾ ਲੈਵਲ ਵਾਧਾ ਦੇਖ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅੱਜ ਦੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਹਾਲੇ ਸੰਭਾਵਨਾ ਹੈ ਕਿ ਪਾਣੀ ਹੋਰ ਵੱਧ ਸਕਦਾ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਇਸ ਵਕਤ Harike Barrage ਤੇ ਮੌਜੂਦ ਆ। ਦੱਸ ਦਈਏ ਕਿ ਜਿੱਥੇ ਪਾਣੀ ਦਾ ਲੈਵਲ ਦਿਨ ਪੇ ਦਿਨ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਤੇਜ਼ ਬਾਰਿਸ਼ ਜਿਹੜੀ ਆ ਹੁਣ ਵੀ ਲੱਗੀ ਹੋਈ ਹੈ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ 2,97,000 ਕਿਊਸਿਕ ਪਾਣੀ ਦੀ ਆਮਦ ਹੋ ਰਹੀ ਹੈ ਅਤੇ ਅੱਗੇ ਹਥਾੜ ਖੇਤਰ, ਹੁਸੈਨੀਵਾਲਾ ਅਤੇ ਫਿਰੋਜ਼ਪੁਰ ਨੂੰ ਇਹ ਪਾਣੀ 2,80,000 ਕਿਊਸਿਕ ਇੱਥੋਂ ਛੱਡਿਆ ਜਾ ਰਿਹਾ। ਹਲੇ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਇੱਥੇ Harike Barrage ਤੇ ਪਾਣੀ ਹੋਰ ਵੱਧ ਸਕਦਾ ਹੈ ਔਰ ਪਿੱਛੋਂ ਪਾਣੀ ਹੋਰ ਆ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਕਈ ਏਕੜ ਫਸਲ ਦਾ ਨੁਕਸਾਨ, ਇਸ ਪਾਣੀ ਨੇ ਤਬਾਹੀ ਮਚਾਈ ਹੈ ਔਰ ਕਈ ਏਕੜ ਫਸਲ ਜਿਹੜੀ ਹੈ ਮੰਡ ਖੇਤਰ, ਹਥਾੜ ਖੇਤਰ ਦੇ ਵਿੱਚ ਜਿਹੜੀ ਹੈ ਵੱਡੇ ਪੱਧਰ ਤੇ ਬਰਬਾਦ ਹੋਈ ਹੈ। ਉਸੇ ਤਰੀਕੇ ਨਾਲ ਪ੍ਰਸ਼ਾਸਨਿਕ ਅਮਲਾ ਵੀ ਦਾਅਵਾ ਕਰ ਰਿਹਾ ਕਿ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ ਔਰ ਲਗਾਤਾਰ ਉਹਨਾਂ ਦਾ ਇਹੀ ਦਾਅਵਾ। ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਲੈਵਲ ਇਸ ਵਕਤ ਬਰਾਜ ਦੇ ਜਿਹੜੇ 31 ਗੇਟ ਨੇ, ਇਹ ਸਾਰੇ ਖੋਲੇ ਗਏ ਨੇ। ਅੱਗੇ ਪਾਣੀ ਜਿਹੜਾ ਸਪੀਡ ਦੇ ਨਾਲ ਕਿਸ ਤਰੀਕੇ ਨਾਲ ਜਾਂਦਾ ਹੋਇਆ ਦਿਖਾਈ ਦੇ ਰਿਹਾ, ਤੁਹਾਨੂੰ Dainik Savera ਤੇ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਇਹ ਪਾਣੀ ਦਾ ਲੈਵਲ ਇੱਥੇ ਵਾਧਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਕਿਸਾਨ ਪਾਣੀ ਦਾ ਲੈਵਲ ਵਾਧਾ ਦੇਖ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅੱਜ ਦੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਹਾਲੇ ਸੰਭਾਵਨਾ ਹੈ ਕਿ ਪਾਣੀ ਹੋਰ ਵੱਧ ਸਕਦਾ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਇਸ ਵਕਤ Harike Barrage ਤੇ ਮੌਜੂਦ ਆ। ਦੱਸ ਦਈਏ ਕਿ ਜਿੱਥੇ ਪਾਣੀ ਦਾ ਲੈਵਲ ਦਿਨ ਪੇ ਦਿਨ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਤੇਜ਼ ਬਾਰਿਸ਼ ਜਿਹੜੀ ਆ ਹੁਣ ਵੀ ਲੱਗੀ ਹੋਈ ਹੈ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ 2,97,000 ਕਿਊਸਿਕ ਪਾਣੀ ਦੀ ਆਮਦ ਹੋ ਰਹੀ ਹੈ ਅਤੇ ਅੱਗੇ ਹਥਾੜ ਖੇਤਰ, ਹੁਸੈਨੀਵਾਲਾ ਅਤੇ ਫਿਰੋਜ਼ਪੁਰ ਨੂੰ ਇਹ ਪਾਣੀ 2,80,000 ਕਿਊਸਿਕ ਇੱਥੋਂ ਛੱਡਿਆ ਜਾ ਰਿਹਾ। ਹਲੇ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਇੱਥੇ Harike Barrage ਤੇ ਪਾਣੀ ਹੋਰ ਵੱਧ ਸਕਦਾ ਹੈ ਔਰ ਪਿੱਛੋਂ ਪਾਣੀ ਹੋਰ ਆ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਕਈ ਏਕੜ ਫਸਲ ਦਾ ਨੁਕਸਾਨ, ਇਸ ਪਾਣੀ ਨੇ ਤਬਾਹੀ ਮਚਾਈ ਹੈ ਔਰ ਕਈ ਏਕੜ ਫਸਲ ਜਿਹੜੀ ਹੈ ਮੰਡ ਖੇਤਰ, ਹਥਾੜ ਖੇਤਰ ਦੇ ਵਿੱਚ ਜਿਹੜੀ ਹੈ ਵੱਡੇ ਪੱਧਰ ਤੇ ਬਰਬਾਦ ਹੋਈ ਹੈ। ਉਸੇ ਤਰੀਕੇ ਨਾਲ ਪ੍ਰਸ਼ਾਸਨਿਕ ਅਮਲਾ ਵੀ ਦਾਅਵਾ ਕਰ ਰਿਹਾ ਕਿ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ ਔਰ ਲਗਾਤਾਰ ਉਹਨਾਂ ਦਾ ਇਹੀ ਦਾਅਵਾ। ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਲੈਵਲ ਇਸ ਵਕਤ ਬਰਾਜ ਦੇ ਜਿਹੜੇ 31 ਗੇਟ ਨੇ, ਇਹ ਸਾਰੇ ਖੋਲੇ ਗਏ ਨੇ। ਅੱਗੇ ਪਾਣੀ ਜਿਹੜਾ ਸਪੀਡ ਦੇ ਨਾਲ ਕਿਸ ਤਰੀਕੇ ਨਾਲ ਜਾਂਦਾ ਹੋਇਆ ਦਿਖਾਈ ਦੇ ਰਿਹਾ, ਤੁਹਾਨੂੰ Dainik Savera ਤੇ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਇਹ ਪਾਣੀ ਦਾ ਲੈਵਲ ਇੱਥੇ ਵਾਧਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਕਿਸਾਨ ਪਾਣੀ ਦਾ ਲੈਵਲ ਵਾਧਾ ਦੇਖ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅੱਜ ਦੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਹਾਲੇ ਸੰਭਾਵਨਾ ਹੈ ਕਿ ਪਾਣੀ ਹੋਰ ਵੱਧ ਸਕਦਾ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।
ਇਸ ਵਕਤ Harike Barrage ਤੇ ਮੌਜੂਦ ਆ। ਦੱਸ ਦਈਏ ਕਿ ਜਿੱਥੇ ਪਾਣੀ ਦਾ ਲੈਵਲ ਦਿਨ ਪੇ ਦਿਨ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਤੇਜ਼ ਬਾਰਿਸ਼ ਜਿਹੜੀ ਆ ਹੁਣ ਵੀ ਲੱਗੀ ਹੋਈ ਹੈ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ 2,97,000 ਕਿਊਸਿਕ ਪਾਣੀ ਦੀ ਆਮਦ ਹੋ ਰਹੀ ਹੈ ਅਤੇ ਅੱਗੇ ਹਥਾੜ ਖੇਤਰ, ਹੁਸੈਨੀਵਾਲਾ ਅਤੇ ਫਿਰੋਜ਼ਪੁਰ ਨੂੰ ਇਹ ਪਾਣੀ 2,80,000 ਕਿਊਸਿਕ ਇੱਥੋਂ ਛੱਡਿਆ ਜਾ ਰਿਹਾ। ਹਲੇ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਇੱਥੇ Harike Barrage ਤੇ ਪਾਣੀ ਹੋਰ ਵੱਧ ਸਕਦਾ ਹੈ ਔਰ ਪਿੱਛੋਂ ਪਾਣੀ ਹੋਰ ਆ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਕਈ ਏਕੜ ਫਸਲ ਦਾ ਨੁਕਸਾਨ, ਇਸ ਪਾਣੀ ਨੇ ਤਬਾਹੀ ਮਚਾਈ ਹੈ ਔਰ ਕਈ ਏਕੜ ਫਸਲ ਜਿਹੜੀ ਹੈ ਮੰਡ ਖੇਤਰ, ਹਥਾੜ ਖੇਤਰ ਦੇ ਵਿੱਚ ਜਿਹੜੀ ਹੈ ਵੱਡੇ ਪੱਧਰ ਤੇ ਬਰਬਾਦ ਹੋਈ ਹੈ। ਉਸੇ ਤਰੀਕੇ ਨਾਲ ਪ੍ਰਸ਼ਾਸਨਿਕ ਅਮਲਾ ਵੀ ਦਾਅਵਾ ਕਰ ਰਿਹਾ ਕਿ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ ਔਰ ਲਗਾਤਾਰ ਉਹਨਾਂ ਦਾ ਇਹ ਵੀ ਦਾਅਵਾ। ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਲੈਵਲ ਇਸ ਵਕਤ ਬਰਾਜ ਦੇ ਜਿਹੜੇ 31 ਗੇਟ ਨੇ, ਇਹ ਸਾਰੇ ਖੋਲੇ ਗਏ ਨੇ। ਅੱਗੇ ਪਾਣੀ ਜਿਹੜਾ ਸਪੀਡ ਦੇ ਨਾਲ ਕਿਸ ਤਰੀਕੇ ਨਾਲ ਜਾਂਦਾ ਹੋਇਆ ਦਿਖਾਈ ਦੇ ਰਿਹਾ, ਤੁਹਾਨੂੰ Dainik Savera ਤੇ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਇਹ ਪਾਣੀ ਦਾ ਲੈਵਲ ਇੱਥੇ ਵਾਧਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਕਿਸਾਨ ਪਾਣੀ ਦਾ ਲੈਵਲ ਵਾਧਾ ਦੇਖ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅੱਜ ਦੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਹਾਲੇ ਸੰਭਾਵਨਾ ਹੈ ਕਿ ਪਾਣੀ ਹੋਰ ਵੱਧ ਸਕਦਾ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ। ਇਸ ਵਕਤ Harike Barrage ਤੇ ਮੌਜੂਦ ਆ। ਦੱਸ ਦਈਏ ਕਿ ਜਿੱਥੇ ਪਾਣੀ ਦਾ ਲੈਵਲ ਦਿਨ ਪੇ ਦਿਨ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਤੇਜ਼ ਬਾਰਿਸ਼ ਜਿਹੜੀ ਆ ਹੁਣ ਵੀ ਲੱਗੀ ਹੋਈ ਹੈ। ਜੇ ਗੱਲ ਕੀਤੀ ਜਾਵੇ ਤਾਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ 2,97,000 ਕਿਊਸਿਕ ਪਾਣੀ ਦੀ ਆਮਦ ਹੋ ਰਹੀ ਹੈ ਅਤੇ ਅੱਗੇ ਹਥਾੜ ਖੇਤਰ, ਹੁਸੈਨੀਵਾਲਾ ਅਤੇ ਫਿਰੋਜ਼ਪੁਰ ਨੂੰ ਇਹ ਪਾਣੀ 2,80,000 ਕਿਊਸਿਕ ਇੱਥੋਂ ਛੱਡਿਆ ਜਾ ਰਿਹਾ। ਹਲੇ ਸੰਭਾਵਨਾ ਦੱਸੀ ਜਾ ਰਹੀ ਹੈ ਕਿ ਇੱਥੇ Harike Barrage ਤੇ ਪਾਣੀ ਹੋਰ ਵੱਧ ਸਕਦਾ ਹੈ ਔਰ ਪਿੱਛੋਂ ਪਾਣੀ ਹੋਰ ਆ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਕਈ ਏਕੜ ਫਸਲ ਦਾ ਨੁਕਸਾਨ, ਇਸ ਪਾਣੀ ਨੇ ਤਬਾਹੀ ਮਚਾਈ ਹੈ ਔਰ ਕਈ ਏਕੜ ਫਸਲ ਜਿਹੜੀ ਹੈ ਮੰਡ ਖੇਤਰ, ਹਥਾੜ ਖੇਤਰ ਦੇ ਵਿੱਚ ਜਿਹੜੀ ਹੈ ਵੱਡੇ ਪੱਧਰ ਤੇ ਬਰਬਾਦ ਹੋਈ ਹੈ। ਉਸੇ ਤਰੀਕੇ ਨਾਲ ਪ੍ਰਸ਼ਾਸਨਿਕ ਅਮਲਾ ਵੀ ਦਾਅਵਾ ਕਰ ਰਿਹਾ ਕਿ ਅਸੀਂ ਗਰਾਊਂਡ ਤੇ ਕੰਮ ਕਰ ਰਹੇ ਹਾਂ ਔਰ ਲਗਾਤਾਰ ਉਹਨਾਂ ਦਾ ਇਹ ਵੀ ਦਾਅਵਾ। ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਤਾਂ ਪਾਣੀ ਦਾ ਲੈਵਲ ਇਸ ਵਕਤ ਬਰਾਜ ਦੇ ਜਿਹੜੇ 31 ਗੇਟ ਨੇ, ਇਹ ਸਾਰੇ ਖੋਲੇ ਗਏ ਨੇ। ਅੱਗੇ ਪਾਣੀ ਜਿਹੜਾ ਸਪੀਡ ਦੇ ਨਾਲ ਕਿਸ ਤਰੀਕੇ ਨਾਲ ਜਾਂਦਾ ਹੋਇਆ ਦਿਖਾਈ ਦੇ ਰਿਹਾ, ਤੁਹਾਨੂੰ Dainik Savera ਤੇ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਇਹ ਪਾਣੀ ਦਾ ਲੈਵਲ ਇੱਥੇ ਵਾਧਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਕਿਸਾਨ ਪਾਣੀ ਦਾ ਲੈਵਲ ਵਾਧਾ ਦੇਖ ਜ਼ਰੂਰ ਪਰੇਸ਼ਾਨ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਿਹੜੀਆਂ ਨੇ ਅੱਜ ਦੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਤਾਂ ਹਾਲੇ ਸੰਭਾਵਨਾ ਹੈ ਕਿ ਪਾਣੀ ਹੋਰ ਵੱਧ ਸਕਦਾ ਹੈ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।